ਨਹੀਂ ਛਕਦਾ। ਕਹਿਣ ਲੱਗਾ ਆਪਦੇ ਭਰਾ ਤੋਂ ਬਗੈਰ ਕਿਵੇਂ ਛਕੀਏ? ਉਹ ਕਹਿੰਦੇ ਇੱਥੇ ਤੇਰਾ ਕਿਹੜਾ ਭਰਾ, ਤੂੰ ਤਾਂ ਆਇਆ ਹੀ ਪਹਿਲੀ ਵਾਰ ਹੈ ਤੇ ਰਾਜ ਮੇਰਾ ਚੱਲਦਾ ਇੱਥੇ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਕਹਿੰਦਾ ਸਾਡਾ ਭਰਾ ਇੱਥੇ ਭਾਈ ਲਾਲੋ, ਉਹਨੂੰ ਬੁਲਾ ਫੇਰ ਛਕਾਂਗੇ। ਕਹਿੰਦਾ ਜਾਓ ਓਏ, ਬੇਇੱਜ਼ਤੀ ਹੋਣ ਦੀ, ਲੱਖਾਂ ਦੀ ਸੰਗਤ ਬੈਠੀ ਹੈ, ਜਾਓ ਬੁਲਾਓ ਕਿਸੇ ਤਰ੍ਹਾਂ, ਮੇਰੀ ਬੇਇੱਜ਼ਤੀ ਤਾਂ ਨਾ ਕਰਾਓ। ਭਾਈ ਲਾਲੋ ਨੂੰ ਸੱਦਿਆ। ਭਾਈ ਲਾਲੋ ਤਾਂ ਫਿਰ ਹੁਣ ਪਹਿਲਾਂ ਉਡੀਕਦਾ ਸੀ ਵੀ ਗੁਰੂ ਨਾਨਕ ਸਾਹਿਬ ਬੁਲਾਉਣ ਤੇ ਮੈਂ। ਇਹ ਵੀ ਇੱਕ ਸੱਚ ਹੈ, ਅੰਮ੍ਰਿਤ ਵੇਲੇ ਗੁਰੂ ਨਾਨਕ ਸਾਹਿਬ ਬੁਲਾਉਂਦੇ ਨੇ, ਸੰਗਤਾਂ ਭੱਜ ਭੱਜ ਆਉਂਦੀਆਂ।
ਬੋਲੇ ਸੋ ਨਿਹਾਲ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਮਾਰ ਕੇ ਬੁਲਾਇਆ ਬਾਬੇ ਨਾਨਕ ਨੇ ਜੀ, ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ ਜੀ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਓ ਸੁੱਤੇ ਤੇਰੇ ਭਾਗ ਜਾਗ ਪਏ, ਸੁੱਤੇ ਤੇਰੇ ਭਾਗ ਜਾਗ ਪਏ। ਤੇਰੇ ਭਾਗ ਜਾਗ ਪਏ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ ਜੀ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਕਲ ਤਾਰਨ ਗੁਰੂ ਨਾਨਕ ਆਇਆ, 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 ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਸੁੱਤੇ ਤੇਰੇ ਜੀ ਭਾਗ ਜਾਗ ਪਏ, ਸੁੱਤੇ ਤੇਰੇ ਜੀ ਭਾਗ ਜਾਗ ਪਏ, ਸੁੱਤੇ ਤੇਰੇ ਜੀ ਭਾਗ ਜਾਗ ਪਏ, ਸੁੱਤੇ ਤੇਰੇ ਜੀ ਭਾਗ ਜਾਗ ਪਏ। ਮੈਂ ਘਰ ਘਰ ਗਿਆ, ਆਓ ਭਾਈ ਪ੍ਰਭਾਤ ਫੇਰੀ ਤੇ ਆਓ।
ਕੁਝ ਨਾ ਦਿਓ ਪਰ ਬਾਣੀ ਸੁਣੋ, ਅੰਮ੍ਰਿਤ ਵੇਲਾ ਬਣਾਓ। ਕਿਤੇ ਅੰਮ੍ਰਿਤ ਵੇਲਾ ਬਣਦਾ ਬਣਦਾ ਇੱਕ ਦਾ ਇੱਥੇ ਬਣਿਆ ਦਾ ਅੰਮ੍ਰਿਤ ਵੇਲਾ ਬਣ ਗਿਆ ਪ੍ਰਭਾਤ ਫੇਰੀ ਚੋਂ, ਟੁੱਟਿਆ ਹੀ ਨਹੀਂ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਮੈਂ ਕੱਲ ਗੱਲ ਹੋਈ ਮੇਰੀ ਦੇਸ ਰਾਜ ਨਾਲ, ਕਹਿੰਦੇ ਕਿੱਥੇ ਹੋ? ਮੈਂ ਕਿਹਾ ਜਿਸ ਦਿਨ ਸਾਨੂੰ ਲੋੜ ਸੀ ਤੂੰ ਅੰਮ੍ਰਿਤਸਰ ਸੀ, ਅੱਜ ਤੈਨੂੰ ਲੋੜ ਹੈ ਮੈਂ ਅੰਮ੍ਰਿਤਸਰ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ। ਪਰ ਮੈਂ ਕਿਹਾ ਮੈਂ ਪ੍ਰਭਾਤ ਫੇਰੀ ਤੇ ਪਹੁੰਚ ਜਾਣਾ। ਰਾਤੀ ਇੱਕ ਵਜੇ ਆਏ, ਫਿਰ ਇਸ਼ਨਾਨ ਪਾਣੀ ਕੀਤਾ, ਭਾਈ ਸਾਹਿਬ ਵੀ ਨਾਲ ਸੀ ਭਿੰਦਰ ਸਿੰਘ ਹਰੀ। ਸਾਨੂੰ ਇੱਕ ਬੜੀ ਖੁਸ਼ੀ ਹੁੰਦੀ ਹੈ ਕਿ ਅੱਧੀ ਤੋਂ ਵੱਧ ਸੇਵਾ ਭਾਈ ਮਹਿੰਦਰ ਸਿੰਘ ਸੰਭਾਲ ਲੈਂਦੇ ਹੈ, ਸਾਡੇ ਆਸੇ ਪਾਸੇ ਕੰਮ ਹੋ ਜਾਂਦੇ, ਚਲੇ ਜਾਈਦਾ। ਤੇ ਜਿਹੜੀ ਅੱਠ ਘੰਟਿਆਂ 'ਚ ਵਾਰੀ ਆਉਣੀ ਸੀ ਮੱਥਾ ਟੇਕਣ ਦੀ, ਉਹ ਸਵੇ ਘੰਟੇ 'ਚ ਹੀ ਆ ਗਈ ਸਾਡੀ।
ਵਾਹਿਗੁਰੂ।
ਨਾਲੇ ਗੁਰੂ ਰਾਮਦਾਸ ਨੂੰ ਕਿਹਾ ਮੈਂ, ਬਾਬਾ ਜੀ ਕਈਆਂ ਦੇ ਘਰ ਮੈਂ ਬੜਾ ਗਿਆ, ਪਰ ਉਹਨੇ ਕਹਿਣਾ ਹਮ ਨਾ ਮਾਨੂ।
ਵਾਹਿਗੁਰੂ।
ਜਿਹੜੀ ਭੈਣ ਰੁੱਸ ਜਿਹੜਾ ਸਾਈਂ ਲੈਣ ਜਾਵੇ, ਉਹ ਕਹਿੰਦੀ ਮੈਂ ਨਾ ਮਾਨੂ। ਉਹ ਗੱਲ ਮੇਰੇ ਨਾਲ ਹੋਈ ਵੀ ਭੈਣਾਂ ਰੁੱਸੀਆਂ ਪਈਆਂ, ਵੀਰ ਲੈਣ ਜਾਂਦਾ, ਕਹਿੰਦੇ ਹਮ ਨਾ ਮਾਨੂ। ਉਹ ਮੰਨ ਜੋ ਭਾਈ, ਮੰਨ ਜੋ ਬਾਬੇ ਨਾਨਕ ਦੇ। ਜਿਸ ਦਿਨ ਬਾਬਾ ਨਾਨਕ ਮੰਨ ਗਿਆ, ਲਹਿਰਾਂ ਬਹਿਰਾਂ ਹੋ ਜਾਣੀ ਹੈ। ਤੇ ਕਈ ਘਰ ਐਸੇ ਨੇ, ਉਹ ਪਤਾ ਨਹੀਂ ਕਿਹੜੇ ਕਿਹੜੇ ਹਿਸਾਬ ਨਾਲ ਲਾਮੇ ਕੱਢਦੇ, ਕੋਈ ਸਮਝ ਨਹੀਂ ਆਉਂਦੀ ਮੈਨੂੰ ਤਾਂ। ਪ੍ਰਭਾਤ ਫੇਰੀ ਕਿਹਦੀ ਹੈ? ਗੁਰੂ ਨਾਨਕ ਸਾਹਿਬ ਦੀ। ਗੁਣ ਕਿਹਦੇ ਗਾਉਣੇ? ਗੁਰੂ ਨਾਨਕ ਸਾਹਿਬ ਦੇ। ਫਾਇਦਾ ਕਿਹਨੂੰ ਹੋਣਾ ਹੈ? ਤੁਹਾਨੂੰ। ਹੁਣ ਇੱਥੇ ਕਈ ਸੋਚਦੇ ਫਾਇਦਾ ਤਾਂ ਆਪ ਲੈ ਜਾਂਦਾ, ਆਉਂਦੇ ਵੀ ਕਹਿ ਦਿੰਦਾ ਗਿਆਰਾਂ ਸੌ ਰੱਖ ਲਿਆ ਜੇ, ਤੇ ਸੁਣਾਉਂਦਾ ਸਾਨੂੰ ਫਾਇਦਾ ਤੁਸੀਂ ਲੈ ਗਏ। ਉਹ ਸਾਨੂੰ ਤਾਂ ਟਕਿਆਂ ਦਾ ਫਾਇਦਾ ਜਿਹੜਾ ਤੁਹਾਨੂੰ ਹੋਣਾ ਤੁਸੀਂ ਗਿਣ ਨਹੀਂ ਸਕਦੇ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਗਿਣਤੀ ਨਹੀਂ ਹੁੰਦੀ। ਮਲਕ ਭਾਗੋ ਦੇ ਘਰ ਕੌਣ ਆਇਆ? ਭਾਈ ਲਾਲੋ। ਕਹਿੰਦਾ ਜੀ ਹੁਣ ਛਕੋ ਪ੍ਰਸ਼ਾਦਾ। ਕਹਿਣ ਲੱਗਾ ਪਰ ਤੇਰੇ ਪ੍ਰਸ਼ਾਦੇ ਤੇ ਭਾਈ ਲਾਲੋ ਵੀ ਇੱਕ ਪ੍ਰਸ਼ਾਦਾ ਲੈ, ਵੇਖਦੇ ਆ ਕਿਹਦੇ ਵਿੱਚ ਪਾਵਰ ਹੈ,
ਵਾਹਿਗੁਰੂ।
ਫੇਰ ਛਕਾਂਗੇ। ਕਹਿੰਦਾ ਉਹ ਕਿਸ ਤਰ੍ਹਾਂ? ਕਹਿੰਦਾ ਜਿਹੜੀ ਕੁਰਸੀ ਤੇ ਤੂੰ ਬੈਠਾ ਹੁਣ ਅਸੀਂ ਬੈਠਾਂਗੇ, ਪੰਜ ਸੱਤ ਮਿੰਟ ਅਸੀਂ ਬੈਠਾਂਗੇ, ਦਿਖਾਉਣੇ ਆ ਤੈਨੂੰ।
ਵਾਹਿਗੁਰੂ।
ਫਿਰ ਬਾਬੇ ਨੇ ਵਿਖਾਤਾ, ਆ ਵੇਖ ਭਾਈ ਲਾਲੋ ਦੇ ਪ੍ਰਸ਼ਾਦਿਆਂ ਵਿੱਚ ਪਿਆਰ ਸਤਿਕਾਰ ਝਲਕਦਾ ਹੈ, ਰੱਬ ਦਾ ਨਾਮ ਝਲਕਦਾ ਹੈ। ਤੇ ਤੂੰ ਲੋਕਾਂ ਕੋਲੋਂ ਟੈਕਸ ਇਕੱਠੇ ਕਰ ਕਰਕੇ ਗਰੀਬਾਂ ਨੂੰ ਕੋਹ ਕੋਹ ਕੇ ਹੁਣ ਲੰਗਰ ਲਵਾਈ ਬੈਠਾ ਹੈ।
ਵਾਹਿਗੁਰੂ।
ਉਪਦੇਸ਼ ਦਿੱਤਾ ਤੇ ਮਲਕ ਭਾਗੋ ਕਹਿੰਦਾ ਜੀ ਸਿੱਧੇ ਰਸਤੇ ਪਾਓ। ਕਹਿਣ ਲੱਗੇ ਜਿੰਨਾ ਜੋੜਿਆ ਹੁਣ ਵੰਡ ਦੇ, ਸਿੱਧਾ ਰਸਤਾ ਹੀ ਹੈ। ਆਖੋ ਸਤਿਨਾਮ ਸ੍ਰੀ, ਸਿੱਧਾ ਰਸਤਾ ਹੀ ਹੈ।
ਵਾਹਿਗੁਰੂ।
ਬਾਬਾ ਨਾਨਕ ਸਿੰਘ ਕੋਲ ਇੱਕ ਜੱਜ ਆਇਆ, ਬੜਾ ਪੈਸਾ, ਬੜਾ ਪੈਸਾ, ਔਲਾਦ ਹੈ ਹੀ ਨਹੀਂ ਘਰੇ। ਜਦੋਂ ਬਿਰਧ ਅਵਸਥਾ ਹੋ ਜਾਣਾ ਉਦੋਂ ਪਤਾ ਲੱਗਦਾ ਹੈ, ਧਰਮ ਰਾਏ ਜਬ ਕਿਆ ਮੁਖ ਲੈ ਕੇ ਉਦੋਂ ਪਤਾ ਲੱਗਦਾ ਔਲਾਦ ਕਿਹੋ ਜਿਹੀ ਹੈ, ਸੰਸਾਰ ਮੇਰੇ ਨਾਲ ਕੀ ਕਰਦਾ, ਮੇਰੇ ਹਾਲਾਤ ਕੀ ਨੇ।
ਲੇਖਾ ਮੰਗੇ ਜਾਏਗਾ।
ਕਹਿੰਦਾ ਔਲਾਦ ਹੈ ਕੋਈ ਨਹੀਂ, ਇੰਨਾ ਪੈਸਾ ਝੂਠੇ ਮੁਕਾਬਲਿਆਂ 'ਚ ਜੋੜਿਆ। ਬਾਬਾ ਜੀ ਕੋਲ ਚੱਲ ਗਿਆ, ਮਹਾਰਾਜ ਸਿੱਧੇ ਰਸਤੇ ਪਾਓ, ਮਨ ਬੜਾ ਦੁਖੀ ਹੈ, ਦੋਵੇਂ ਜੀ ਸਾਰੀ ਰਾਤ ਸੌਂਦੇ ਨਹੀਂ ਅਸੀਂ। ਕਹਿੰਦੇ ਕਿਉਂ ਸੌਂਦਾ ਕਿਉਂ ਨਹੀਂ, ਦੁਖੀ ਹੈ, ਬਿਮਾਰ ਹੈ। ਕਹਿਣ ਲੱਗਾ ਜਿਨ੍ਹਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਸੱਚ ਨੂੰ ਫਾਂਸੀਆਂ ਲਾ ਲਾ ਅਰਬਾਂ ਜੋੜੇ ਨੇ। ਬਾਬਾ ਜੀ ਕਹਿੰਦੇ ਕੋਈ ਨਹੀਂ, ਜੇ ਆ ਹੀ ਗਿਆ ਤੇ ਭਲਾ ਤਾਂ ਤੇਰਾ ਜ਼ਰੂਰ ਕਰਾਂਗੇ, ਇੱਥੇ ਜ਼ਰੂਰ ਕਰਾਂਗੇ ਭਲਾ।
ਵਾਹਿਗੁਰੂ।
ਗਰਮੀਆਂ ਦੇ ਦਿਨ ਸੀ, ਬਾਬਾ ਜੀ ਕਹਿੰਦੇ ਪੱਚੀ ਪੱਚੀ ਫੁੱਟ ਤੀਹ ਤੀਹ ਫੁੱਟ ਛੱਡ ਕੇ ਨਲਕੇ ਲਵਾ, ਜਿਹੜਾ ਨਲਕਾ ਲਵਾਵੇਂ ਇੱਕ ਮਹੀਨਾ ਪਾਣੀ ਗੇੜ ਕੇ ਪਿਆਉਣਾ ਸੰਗਤ ਨੂੰ ਆਪਦੇ ਹੱਥੀਂ। ਆਖੋ ਸਤਿਨਾਮ ਸ੍ਰੀ। ਫਿਰ ਦੂਜਾ ਨਲਕਾ, ਫਿਰ ਤੀਜਾ ਨਲਕਾ, ਐਸਾ ਮਨ ਲੱਗਿਆ ਦੋਨੋਂ ਜੀ ਉੱਥੇ ਰਹਿ ਪਏ। ਸਵੇਰੇ ਸਵੇਰੇ ਪਾਣੀ ਗੇੜ ਸੰਗਤਾਂ ਨੂੰ ਜਲ ਛਕਾਉਣ ਦਾ।
ਵਾਹਿਗੁਰੂ।
ਕਹਿੰਦੇ ਹੁਣ ਜਲ ਛਕਾਏਗਾ ਨਾ ਤੇ ਪਾਪ ਝੜਨਗੇ ਤੇਰੇ। ਢੰਗ ਹੁੰਦਾ ਮਹਾਂਪੁਰਸ਼ਾਂ ਦੇ ਜੋੜਨ ਦਾ। ਕਹਿੰਦਾ ਹੁਣ ਜੋ ਜੋੜੇ ਨੇ ਲੁਟਾ ਦੇ, ਜਿੰਨਾ ਤੇਰਾ ਮਾਲ ਤੂੰ ਰੱਖ ਲੈ, ਬਾਕੀ ਫਿਰ ਵਾਪਸ ਕਰ। ਗੁਰੂ ਨਾਨਕ ਸਾਹਿਬ ਦਾ ਢੰਗ ਸੀ ਜੋੜਨ ਦਾ। ਉਹਨਾਂ ਦੀਆਂ ਸਾਖੀਆਂ 'ਚ ਪਤਾ ਲੱਗਦਾ ਹੈ, ਉਹਨਾਂ ਦੀ ਗੁਰਬਾਣੀ 'ਚੋਂ ਪਤਾ ਲੱਗਦਾ ਹੈ ਕਿ ਭਾਈ ਕਰਮ ਧਰਮ ਪਖੰਡ ਜੋ ਦੀਸੈ ਤੇਰਾ ਜਮ ਜਗਾਤੀ ਲੂਟੈ, ਨਿਰਬਾਨ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੈ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਜਦੋਂ ਬਾਹਰ ਪ੍ਰਭਾਤ ਫੇਰੀ ਆਉਣੀ ਹੁੰਦੀ ਹੈ ਤੇ ਥੋੜਾ ਬਹੁਤਾ ਤਾਂ ਠਾਂ ਹੋ ਜਾਂਦਾ ਹੈ, ਕਿਉਂਕਿ ਅਸੀਂ ਅਸੀਂ
ਬਾਬਾ ਜੀ ਸੰਗਰਾਂਦ ਆ ਜਾ, ਸੰਗਰਾਂਦ ਆ ਜਾ।
ਤਾਂ ਮਿੰਨਤਾਂ ਕਰੀਦੀਆਂ ਸੰਗਤ ਦਾ ਵੀ ਚਲੋ ਜ਼ਬਾਨ ਵੱਧ ਲੱਗ ਗਈ। ਦੂਸਰਾ ਵੀ ਭਾਈ ਸਾਹਿਬ ਮਹਿੰਦਰ ਸਿੰਘ ਸੱਚਾ ਉਹ ਕਹਿੰਦਾ ਵੀ ਟਾਈਮ ਸਿਰ ਪ੍ਰਭਾਤ ਫੇਰੀ ਪਹੁੰਚੇ। ਮੈਂ ਕਹਿੰਦਾ ਪਿੱਛੇ ਕੋਈ ਰਵੇ ਨਾ ਕੋਈ ਲੈ ਕੇ ਆਈਏ। ਹੁਣ ਅਸੀਂ ਐਂ ਕਰਨਾ ਕਰਨਾ ਭਾਈ ਸਾਹਿਬ ਨੂੰ ਪ੍ਰਭਾਤ ਫੇਰੀ ਨਿਸ਼ਾਨ ਸਾਹਿਬ ਟਾਈਮ ਤੇ ਤੋਰ ਦੇਣਾ ਜਦੋਂ ਇਸ ਤਰ੍ਹਾਂ ਹੋਣਾ ਹੈ, ਤੇ ਅਸੀਂ ਕੋਈ ਦੋ ਚਾਰ ਮਿੰਟ ਇਸ ਤਰ੍ਹਾਂ ਇਕੱਠੇ ਪਹੁੰਚ ਗਏ ਸਾਰੇ। ਇਸ ਤਰ੍ਹਾਂ ਸਿਸਟਮ ਵਧੀਆ ਮਹਾਰਾਜ ਨੇ ਚਲਾਇਆ ਹੋਇਆ ਹੈ। ਨਾਲੇ ਗੁੱਸਾ ਨਾ ਕਰਿਆ ਕਰੋ। ਮਹਾਰਾਜ ਕਹਿੰਦੇ ਬਿਰਖੇ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ।
ਇਹ ਤੱਤਾ ਬੋਲਦਾ, ਮੈਂ ਠੰਡਾ ਹੋ ਜਾਂਦਾ। ਹੁਣ ਅਸੀਂ ਸਿਸਟਮ ਬਣਾਇਆ ਹੋਗਾ ਦੋਵਾਂ ਨੇ, ਡਿਸਪਲਿਨ ਪੂਰਾ ਬਣਾਇਆ ਦੋਵਾਂ ਨੇ। ਮੈਂ ਬੋਲਦਾ ਤੇ ਇਹ ਠੰਡਾ ਹੋ ਜਾਂਦਾ। ਠੀਕ ਹੈ ਜੀ, ਪਾਣੀ ਤੇ ਅੱਗ ਇਕੱਠੇ ਤਾਂ ਰਹਿ ਨਹੀਂ ਸਕਦੇ, ਪਰ ਬਾਬਾ ਨਾਨਕ ਰੱਖੇ ਤੇ ਰੱਖ ਹੀ ਸਕਦਾ। ਪਰ ਇਹ ਹੈ ਕਿ ਇਹਨਾਂ ਅੱਗੋਂ ਮੈਂ ਬੋਲ ਨਹੀਂ ਸਕਦਾ, ਇਸ ਕਰਕੇ ਜਿਹੜੀ ਸੇਵਾ ਇਹਨਾਂ ਕੋਲ ਇਸ ਟਾਈਮ ਮੇਰੇ ਕੋਲ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਮੱਥੇ ਕੌਣ ਲੱਗਦਾ? ਇਹ ਲੱਗਦੇ ਨੇ, ਅੱਜ ਤੱਕ ਥੱਲੇ ਆ ਜੀਦਾ। ਹੁਣ ਆਵਾਂਗੇ, ਪਰ ਕੀ ਪਤਾ ਮੱਥਾ ਵੀ ਟੇਕਣਾ ਕਿ ਨਹੀਂ ਟੇਕਣਾ। ਸਾਰੀਆਂ ਸੇਵਾਵਾਂ ਸੰਗਤ ਜੀ ਸਾਰਿਆਂ ਨਾਲ ਮਿਲ ਕੇ ਹੋਣੀ ਹੈ। ਤੇ ਆਉਂਦਿਆਂ ਇਹ ਨਾ ਕਿਹਾ ਕਰੋ ਬਾਬੇ ਲੇਟ ਹੋ ਗਏ, ਬਾਬੇ ਉਹ ਕਿੱਥੇ ਸੀ, ਕੀ ਪੰਜ ਸੱਤ ਮਿੰਟ ਆਪਾਂ ਖੜ ਕੇ ਫਿਰ ਕੀ ਹੋ ਜਾਊਗਾ। ਆਉਂਦਿਆਂ ਮੂਡ ਖਰਾਬ ਹੋ ਜਾਂਦਾ, ਦੀਵਾਨ ਲਾਉਣਾ ਹੁੰਦਾ। ਤੇ ਆਪਾਂ ਰਲ ਕੇ ਆਹ ਜਿਹੜਾ ਦੀਵਾਨ ਹੈ ਨਾ, ਸਾਨੂੰ ਕੋਈ ਇਕਵੰਜਾ ਹਜ਼ਾਰ ਵੀ ਦੇ ਦੇ ਤਾਂ ਵੀ ਇਹੋ ਜਿਹਾ ਲੱਗ ਸਕਦਾ। ਜਿਹੜਾ ਆਹ ਦੀਵਾਨ ਲੱਗਦਾ ਨਾ, ਵੇਖੋ ਹਰ ਇੱਕ ਦੀ ਸੇਵਾ ਲੱਗੀ ਹੈ, ਹਰ ਇੱਕ ਜਿੰਨੀ ਸੰਗਤ ਹੈ। ਇੱਕ ਮੈਂ ਵੇਖਿਆ ਆਉਣ ਜਿਵੇਂ ਮਰਜ਼ੀ ਜਾਂਦੇ ਸਾਰੇ ਖੁਸ਼ ਨੇ। ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ।
ਚੜ੍ਹਦੀ ਕਲਾ, ਸਰਬੱਤ ਦਾ
ਸੋ ਪਿਆਰਿਓ, ਰਲ ਮਿਲ ਕਰਕੇ ਸਾਰੀਆਂ ਸੰਗਤਾਂ ਸਹਿਯੋਗ, ਭਾਈ ਸਾਹਿਬ ਦਾ ਸਹਿਯੋਗ ਦਿਆ ਕਰੋ। ਇਹ ਨਾ ਕਿਹਾ ਕਰੋ ਹਾਂਜੀ ਤੇ ਸਹਿਯੋਗ ਦਿਆ ਕਰੋ, ਭਾਈ ਸਾਹਿਬ ਸੱਚੇ ਨੇ, ਸਾਢੇ ਤਿੰਨ ਆ ਜਾਂਦੇ। ਮੈਨੂੰ ਪਤਾ ਹੈ ਕਿੰਨੀ ਤਕਲੀਫ ਹੈ, ਪਰ ਇੱਕ ਗੱਲ ਯਾਦ ਰੱਖਿਓ, ਇਹ ਗੱਲ ਸੱਚ ਹੈ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਸੁੱਤੇ ਭਾਗ ਜਗਾਓ।
ਭਾਗ ਜਾਗ।
ਸੁੱਤੇ ਹੋਏ ਆਪਾਂ, ਸੁੱਤੇ ਹੋਏ ਆ, ਨੀਂਦ ਤੋਂ ਵੀ ਸੁੱਤੇ ਹੋਏ ਆ, ਦੂਜੀ ਤਰ੍ਹਾਂ ਵੀ ਸੁੱਤੇ ਹੀ ਹੋਏ ਆ। ਗੁਰੂ ਨੇ ਬੜੀ ਕਿਰਪਾ ਕੀਤੀ, ਬੜੀ ਬਖਸ਼ਿਸ਼ ਕੀਤੀ। ਦੇਸ਼ ਰਾਜ ਭਾਈ ਸਾਹਿਬ ਇੱਥੇ ਨਗਰ ਕੀਰਤਨ ਵੀ ਆਪਣਾ ਇੱਥੇ ਹੀ ਆਇਆ ਪਿਛਲੇ ਸਾਲ, ਖੁੱਲੇ ਲੰਗਰ ਚੱਲੇ ਇੱਥੇ। ਜੇ ਸੰਗਤ ਚਾਹੂਗੀ ਐਤਕੀ ਇੱਧਰ ਆਉਣਾ ਹੈ ਤੇ ਇੱਥੇ ਫਿਰ ਆਉਣਾ, ਗੁਰੂ ਕਾ ਲੰਗਰ ਇੱਥੇ ਹੀ ਚੱਲਣਾ ਹੈ। ਆਖੋ ਸਤਿਨਾਮ ਸ੍ਰੀ। ਪਰਵਾਹ ਨਹੀਂ ਕਰਦਾ ਦੇਸ਼ ਰਾਜ, ਕਹਿੰਦਾ ਵੀ ਚੜ੍ਹਦੀ ਕਲਾ ਹੈ। ਬਾਬੇ ਨਾਨਕ ਦੀ ਇੰਨੀ ਸੰਗਤ ਆਵੇ ਪੈਦਲ ਯਾਤਰਾ ਕਰਕੇ ਸਾਡੇ ਘਰ ਆਵੇ, ਸਾਨੂੰ ਹੋਰ ਕੀ ਚਾਹੀਦਾ। ਹੋਰ ਵੀ ਬੜੇ ਦੁੱਗਲ ਸਾਹਿਬ ਜਿਹੜੇ ਆਪਣੇ ਨਾਲ ਨੇ ਉੱਥੇ ਪ੍ਰਭਾਤ ਕੀਤੇ, ਉਹ ਕਹਿੰਦੇ ਜੀ ਸਾਡੇ ਨਗਰ ਕੀਰਤਨ ਲੰਗਰ ਇੱਥੇ ਛਕਾਓ। ਮੈਂ ਕਿਹਾ ਵੀ ਜਿੱਧਰੋਂ ਆਵਾਂਗੇ, ਜਿਹੜਾ ਪਹਿਲਾਂ ਆ ਗਿਆ ਉੱਥੇ ਛਕ ਲਾਂਗੇ, ਇੱਧਰ ਤੁਸੀਂ ਆਉਣੇ ਪਹਿਲਾਂ। ਅੱਧਾ ਦਾ ਦੇਸ਼ ਆ ਜਿਹੜਾ ਰੇਲਵੇ ਬਸਤੀ ਇਹਨੇ ਤਾਰ ਦੇਣੀ ਦੇਸ਼ ਰਾਜ ਨੇ। ਮੈਨੂੰ ਲੱਗਦਾ ਗੁਰਦੁਆਰੇ ਦੇ ਨੇੜੇ ਬਣਾਉਣਾ ਪੈਣਾ ਮੈਨੂੰ, ਹੋਰ ਤਾਂ ਮੈਨੂੰ ਚੱਲਦਾ ਨਹੀਂ ਕੋਈ। ਆਖੋ ਸਤਿਨਾਮ ਸ੍ਰੀ। ਇਹ ਚੱਲੂਗਾ। ਮਹਾਰਾਜ ਕਿਰਪਾ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ। ਮੈਥੋਂ ਬੜੀਆਂ ਗਲਤੀਆਂ ਹੁੰਦੀਆਂ, ਬੋਲਿਆ ਜਾਂਦਾ ਹੈ। ਵੇਖੋ ਜੇ ਆਪਾਂ ਸਾਰਿਆਂ ਸੇਵਾ ਕਰਨੀ ਤੇ ਸੇਵਾਦਾਰਾਂ ਨੂੰ ਵੀ ਬੋਲਿਆ ਜਾਂਦਾ ਹੈ, ਸਾਰਾ ਕੁਝ ਹੁੰਦਾ ਹੈ।
ਇੱਕ ਬਾਬਾ ਜੀ ਬੇਨਤੀ ਸੀ, ਦੁਨੀਆ ਦੀ ਸੁਣਦਾ ਮੇਰੀ ਸੁਣਦਾ, ਉਹ ਸ਼ਬਦ ਲਗਾ ਦਿਓ।
ਪਰ ਹਾਂਜੀ ਹਾਂਜੀ, ਉਹ ਮੈਨੂੰ ਆਉਂਦਾ ਹੀ ਨਹੀਂ,
ਦੋ ਲਾਈਨਾਂ ਬਾਬਾ ਜੀ।
ਮੇਰੇ ਸੁਣਦਾ ਹੀ ਨਹੀਂ, ਮੈਂ ਕੀ ਸੁਣਾਵਾਂ। ਅੱਛਾ, ਦੁਨੀਆ ਦੀ ਸੁਣਦਾ, ਤੁਸੀਂ ਬੋਲਦੇ ਮੈਂ ਬਾਜਾ ਵਜਾ।
ਮੇਰੀ ਨਹੀਂ, ਤੁਸੀਂ ਬੋਲੋ ਬਾਬਾ ਜੀ, ਬੇਨਤੀ ਹੈ।
ਅੱਛਾ ਅੱਛਾ, ਦੁਨੀਆ ਦੀ ਸੁਣਦਾ ਉਹਨੂੰ ਕਰਦਾ, ਮੇਰੀ ਨਹੀਂ ਸੁਣਦਾ। ਅੱਗੇ ਇੰਨੇ ਬੋਲਣਾ?
ਹਾਂਜੀ।
ਚੱਲ। ਦੁਨੀਆ ਦੀ ਸੁਣਦਾ, ਮੇਰੀ ਨਹੀਂ ਸੁਣਦਾ। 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 ਮੇਰੀ ਵੀ ਹੁਣ ਸੁਣੋ ਦਾਤਿਆ, ਮੇਰੀ ਵੀ ਹੁਣ ਸੁਣੋ ਦਾਤਿਆ, ਮੇਰੀ ਵੀ ਹੁਣ ਸੁਣੋ ਦਾਤਿਆ, ਮੇਰੀ ਵੀ ਹੁਣ ਸੁਣੋ ਦਾਤਿਆ। ਦੁਨੀਆ ਦੀ ਸੁਣਦਾ, ਮੇਰੀ ਨਹੀਂ ਸੁਣਦਾ। ਦੁਨੀਆ ਦੀ ਸੁਣਦਾ, ਮੇਰੀ ਨਹੀਂ ਸੁਣਦਾ। ਆਉਂਦਿਆਂ ਕਹਿ ਦਿੰਦੇ ਨਾ, ਫਿਰ ਅਸੀਂ ਮੋਬਾਈਲ 'ਚ ਪੜ੍ਹ ਲੈਣੀ ਸੀ, ਗਾ ਲੈਣੀ ਸੀ। ਚਲੋ ਇੰਨੇ ਨਾਲ ਸੁਣ ਲੈਣੀ ਤੁਹਾਡੀ। ਚਲੋ ਇਹ ਬੱਚੀ ਕੌਣ ਹੈ? ਬੇਟੀ। ਚਲੋ ਇਹਦੀ ਅਰਦਾਸ ਕੀ ਹੁਣ ਇਹਦੀ ਸੁਣ ਲੈ, ਸਾਡੀ ਬਾਅਦ ਸੁਣ ਲਿਓ। ਬੜੀ ਕਿਰਪਾ ਮਹਾਰਾਜ ਦੀ, ਪਰ ਸਾਰੇ ਪਰਿਵਾਰ ਤੇ ਆਉਂਦਿਆਂ ਕਰੇ। ਫਿਰ ਹੁਣ ਸਮਾਂ ਹੋ ਗਿਆ, ਸਮੇਂ ਦੀ ਲੰਘਣਾ ਹੋ ਜਾਂਦੀ। ਸੰਗਤਾਂ ਫਿਰ ਰੋਜ਼ ਆਉਂਦੀਆਂ ਨਾ ਜਿਹੜੀਆਂ, ਉਹ ਫਿਰ ਥੋੜਾ ਜਿਹਾ ਹੋ ਜਾਂਦਾ ਵੀ ਅੱਜ ਲੇਟ ਕਰਤਾ ਭਾਈ ਸਾਹਿਬ ਨੇ। ਸੋ ਗੁਰੂ ਕਿਰਪਾ ਕਰੇ ਸਭ ਦਾ ਤੰਦਰੁਸਤ।
ਬਾਬਾ ਜੀ ਸੰਗਰਾਂਦ ਹੈ ਅੱਜ, ਸੰਗਰਾਂਦ।
ਹਾਂ, ਅੱਜ ਸੰਗਰਾਂਦ ਵੀ ਹੈ। ਕਤਕ ਕਰਮ ਕਮਾਵਣੇ, ਦੋਸ਼ ਨਾ ਕਾਹੂੰ।
ਵਾਹ।
ਆ ਮਹੀਨਾ ਪੜ੍ਹੀਏ ਕੋ ਉੱਥੇ ਤਾਂ ਆਪਾਂ ਜਾ ਕੇ ਸਮਾਪਤੀ ਕਰ ਦੇਣੀ। ਲਾ ਲਈਏ ਫਿਰ ਪੰਜ ਮਿੰਟ ਮਹੀਨੇ ਤੇ ਸੰਗਰਾਂਦ ਤੇ ਲਾ ਲਈਏ ਨਾ, ਇੱਥੇ ਮਨਾ ਲਈਏ ਸੰਗਰਾਂਦ ਤੇ ਤੁਹਾਡੇ ਘਰ ਸੰਗਰਾਂਦ ਹੀ ਮਨਾਈ ਗਈ ਹੈ, ਕੱਤਕ ਦਾ ਮਹੀਨਾ। ਕੱਤਕ ਕਰਮ ਕਮਾਵਣੇ, ਦੋਸ ਨ ਕਾਹੂੰ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ ਕਿਸ ਥੈ ਰੋਵੇ ਰੋਜ਼, ਕੀਤਾ ਕਿਛੂ ਨ ਹੋਈ, ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੇ, ਤਾਂ ਉਤਰੈ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲੇਹਿ, ਨਾਨਕ ਕੋ ਪ੍ਰਭ ਰਾਖ ਲੇਹਿ।
ਨਾਨਕ ਕੋ ਪ੍ਰਭ ਰਾਖ ਲੈ, ਨਾਨਕ ਕੋ ਪ੍ਰਭ ਰਾਖ ਲੈ।
ਮੇਰੇ ਸਾਹਿਬ ਬੰਦੀ ਮੋਚ, ਸਾਹਿਬ ਬੰਦੀ ਮੋਚ, ਮੇਰੇ
ਸਾਹਿਬ ਬੰਦੀ ਮੋਚ, ਸਾਹਿਬ ਬੰਦੀ ਮੋਚ।
ਕਤਕ ਹੋਵੇ ਸਾਧ ਸੰਗ, ਕਤਕ
ਹੋਵੇ ਸਾਧ ਸੰਗ,
ਕਤਕ ਹੋਵੇ ਸਾਧ ਸੰਗ, ਕਤਕ
ਹੋਵੇ ਸਾਧ ਸੰਗ।
ਬਿਨਸੇ ਸਭੇ ਸੋਚ, ਬਿਨਸੇ ਸਭੇ ਸੋਚ ਜੀ, ਬਿਨਸੇ ਸੋਚ,
ਬਿਨਸੇ ਸਭੇ
ਸੋਚ। ਸਾਰੀਆਂ ਸੰਗਤਾਂ ਦਾ ਕੱਤਕ ਦਾ ਮਹੀਨਾ ਸੁਖ ਦਾ ਬਤੀਤ ਹੋਵੇ, ਚਰਨ ਕਮਲਾਂ ਵਿੱਚ ਬਤੀਤ ਹੋਵੇ। ਅੱਸੂ ਤੇ ਕੱਤੇ ਦੋ ਮਹੀਨੇ ਪ੍ਰਭਾਤ ਫੇਰੀਆਂ ਚੱਲਦੀਆਂ, ਕੁਝ ਮਹੀਨਾ ਅੱਸੂ ਦਾ, ਕੁਝ ਕੱਤਕ ਦਾ। ਸੋ ਕੱਲ੍ਹ ਜਿਨ੍ਹਾਂ ਘਰ ਪ੍ਰਭਾਤ ਫੇਰੀ ਹੈ ਬਾਬਾ ਸੁੱਚਾ ਸਿੰਘ ਜੀ, ਇਸ ਸਿੱਧਾ ਰੋਡ ਤੇ ਜਾ ਕੇ ਜਿੰਨੀਆਂ ਸੰਗਤਾਂ ਭਾਈ ਦੇਸ ਰਾਜ ਨੇ ਸੱਦੀਆਂ ਉਹ ਵੀ ਕੱਲ੍ਹ ਆਉਣ, ਉੱਥੇ ਵੀ ਦੀਵਾਨ ਇਸ ਤਰ੍ਹਾਂ ਸਜਣੇ ਨੇ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਸਾਰੇ ਭਾਈ ਪਹੁੰਚੇ ਹੋ, ਇੱਥੋਂ ਦੀਆਂ ਸੰਗਤਾਂ ਸਿੱਧੀਆਂ ਉੱਧਰ ਹੀ ਹੋ ਜਾਣਾ, ਅਸੀਂ ਉੱਧਰ ਨੂੰ ਆ ਜਾਣਾ। ਰੋਜ਼ ਭਾਈ ਸਰਦੂਲ ਸਿੰਘ ਸਾਡੇ ਭੈਣ ਜੀ ਜਿਹੜੀ ਸਾਰੇ ਮਿਲ ਕੇ ਸੰਗਤ ਲੈ ਕੇ ਆਉਂਦੇ ਨੇ। ਅਸੀਂ ਤਾਂ ਇੱਥੇ ਸੰਗਤ ਆ ਗਈ ਸਾਰੀ ਅੱਜ। ਸੋ ਕੱਲ੍ਹ ਵੀ ਇੱਧਰ ਹੀ ਦੀਵਾਨ ਨੇ, ਸਾਰੀਆਂ ਸੰਗਤਾਂ ਨੇ ਪਹੁੰਚਣਾ ਜੀ। ਕੱਲ੍ਹ ਦੇਸ ਰਾਜ ਨੂੰ ਬੇਨਤੀ, ਤੁਸੀਂ ਵੀ ਆਉਣਾ, ਜੇ ਇੱਧਰ ਦੀਆਂ ਪ੍ਰਭਾਤੀਆਂ ਜ਼ਰੂਰ ਆਇਆ ਕਰੋ, ਇਹਨਾਂ ਨੂੰ ਜ਼ਰੂਰ ਕਰਿਆ ਕਰੋ। ਆਓ ਹੁਣ ਦੋ ਤੁਕਾਂ ਪੜ੍ਹ ਕੇ ਜਿਹੜੇ ਰੋਜ਼ ਪੜ੍ਹਦੇ ਹਾਂ ਸਮਾਪਤੀ ਕਰਦੇ ਹਾਂ ਜੀ, ਫਿਰ ਉਸ ਤੋਂ ਬਾਅਦ ਅਰਦਾਸ ਹੋਏਗੀ। ਗੁਰੂ ਨਾਨਕ ਜਗਤ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਗੁਰੂ ਨਾਨਕ ਗੁਰੂ ਨਾਨਕ ਜਗਤ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਲੱਗ ਗਈਆਂ ਫੁੱਲ ਝੜੀਆਂ ਜੀ, ਲੱਗ ਗਈਆਂ ਫੁੱਲ ਝੜੀਆਂ,
ਲੱਗ ਗਈਆਂ ਫੁੱਲ ਝੜੀਆਂ, ਲੱਗ ਗਈਆਂ ਫੁੱਲ ਝੜੀਆਂ।
ਗੁਰੂ ਨਾਨਕ ਜਗਤ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ।
ਜਗਤ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ।
ਗੁਰੂ ਨਾਨਕ ਜਗਤ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਗੁਰੂ ਨਾਨਕ
ਲੱਗ ਗਈਆਂ ਫੁੱਲ ਝੜੀਆਂ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਨਾਨਕ ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ।
ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਰਾਮ ਕਲੀ ਮਹੱਲਾ ਤੀਜਾ ਆਨੰਦ।